ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਉਮੀਦ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਠੀਕ ਠਾਕ ਹੋਣੇ ਹੋ। ਹੋਰ ਮੇਰੇ ਵੀਰ ਦੱਸਿਓ ਕਿੱਧਰ ਕਿੱਧਰ ਬਾਰਿਸ਼ ਪੈ ਗਈ? ਇੱਧਰ ਤੇ ਬਾਰਿਸ਼ ਪੈ ਗਈ ਏ ਤੇ ਆਪਾਂ ਵੀ ਆਹ ਹੁਣ ਮੱਕੀ ਵਾਲੇ ਖੇਤਾਂ ਦਾ ਘੋਲ ਚੱਲ ਰਿਹਾ ਵਾ। ਸਹੀ ਮਾਇਨੇ 'ਚ ਪਾਣੀ ਭਰਿਆ ਰਵੇ, 2-3 ਦਿਨ ਪਾਣੀ ਭਰ ਛੱਡੋ, ਆਪ ਅੱਧੀ ਤੇ ਆਪ ਹੀ ਗਲ ਜਾਂਦੀ ਏ। ਤੇ ਰੋਟਾਵੇਟਰ ਮਾਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਪ੍ਰੋਸੈਸ ਵੀ ਮਿੰਟਾਂ 'ਚ ਕਿੱਦਾਂ ਝੋਨਾ ਲਾਉਣ ਵਾਲਾ ਥਾਂ ਬਣਨਾ। ਠੀਕ ਹੈ ਜੀ, ਦੇਖੀ ਜਾਓ ਬਣਦਾ ਕੀ ਹੈ। ਤੇ ਸਾਰੇ ਜਣੇ ਦੱਸ ਦਿਓ ਕਿਹੜਾ ਝੋਨਾ ਲਾ ਕੇ ਫ੍ਰੀ ਹੋ ਗਿਆ ਵਾ, ਕਿੰਨੇ ਨੇ ਚਾਲੂ ਕੀਤਾ। ਆਪਾਂ ਨੇ ਇਹ ਚਾਲੂ ਕੀਤਾ ਵਾ, ਆਪਣੇ ਕਿਉਂਕਿ ਲੇਟ ਵੈਰਾਈਟੀਆਂ ਸਾਰੀਆਂ, 26 26, ਆਪਾਂ 22 88, 47 ਲਾਉਣਾ ਸੀ, ਕਿਉਂਕਿ ਨਾਲੇ ਬਾਰਿਸ਼ ਚਾਲੂ ਹੋ ਗਈ, ਕੰਮ ਨਿਬੜਦਾ ਵਾ। ਜੇ ਹੁਣ ਆਪਾਂ ਕਹੀਏ ਵੀ ਦੱਬੀ ਜਾਈਏ, ਨਹੀਂ, ਉਹ ਕੰਮ ਉਦਾਂ ਨਹੀਂ ਹੋਣਾ। ਕੰਮ ਜਦੋਂ ਬਾਰਿਸ਼ਾਂ ਨਾਲ ਕੰਮ ਹੋਣਾ ਨਾ, ਉਦਾਂ ਪਾਣੀ ਬਹੁਤ ਲੱਗਦਾ ਵਾ। ਹੁਣ ਕਈਆਂ ਦਾ ਝੋਨਾ ਵਿੱਚੋਂ ਸੁੱਕ ਗਿਆ। ਹੁਣ ਇੱਧਰ ਸਾਡੇ ਵੱਲ ਤੇ ਲਾਈਟ ਨਹੀਂ ਆਈ, 3-4 ਦਿਨ ਹੋ ਗਏ ਆ, ਤੇ ਕਈਆਂ ਦਾ ਝੋਨਾ ਸੁੱਕ ਗਿਆ ਵਾ। ਆਪਣੀ ਮੋਟਰ ਦੀ ਸਮੱਸਿਆ ਹੀ, ਆਪਾਂ ਨੇ ਲੱਗੀ ਫਿਰਦੇ ਆ ਜਗਾੜਾ। ਚਲੋ ਮਿਲਦੇ ਆਂ ਫਿਰ, ਅੱਗੇ ਕੀ ਕਰਦੇ ਆਂ। ਅੱਜ ਮੋਟਰਾਂ ਦੇ ਵਾਲੇ ਹੀ ਆ ਆਪਾਂ।
ਤੈਨੂੰ
ਕੀ?
ਦਾ ਡਰ ਗਿਆ।
ਕੁੱਟ ਪੈ ਰਹੀ ਹੈ ਜੀ ਦਾਦੇ ਕੋਲੋਂ ਪੋਤਰੇ ਨੂੰ। ਚਾਹ ਛੱਡ ਕੇ ਭੱਜ ਗਿਆ ਵਾ। ਸੁੱਟਿਓ, ਸੁੱਟਿਓ ਤੇ ਇੱਕ। ਟਰੈਕਟਰ ਪੁੱਠਾ ਸਿੱਧਾ ਚਲਾਉਂਦਾ ਇਹ। ਚੱਲ ਆ ਜਾਓ ਯਾਰ, ਬੱਸ ਕਰੋ, ਆ ਜਾਓ ਯਾਰ, ਆ ਜਾਓ। ਓ ਸੌਰੀ ਮੰਗ ਰਿਹਾ ਬੱਚਾ। ਥੱਲੇ ਬਹਿ ਕੇ ਮੰਗ, ਥੱਲੇ ਬਹਿ ਕੇ।
ਥੱਲੇ ਬਹਿ ਕੇ ਹੁਣ ਤੈਨੂੰ ਰੱਸੀ ਆ ਜਾਏ।
ਨਹੀਂ ਆਉਂਦੀ।
ਲਿਆ ਕੇ ਰੱਖਿਓ।
ਥੱਲੇ ਬਹਿ ਜਾ, ਪੈਰੀਂ ਹੱਥ ਲਾ ਦੇ, ਪੈਰੀਂ ਹੱਥ ਲਾ ਦੇ ਦਾਦੇ ਦੇ। ਲਾ ਦੇ, ਲਾ ਦੇ, ਲਾ ਦੇ, ਜਲਦੀ, ਜਲਦੀ।
ਲਾ ਲਾਂਗੇ, ਅੱਜ ਲਾ ਲਾਂਗੇ।
ਲਾ ਦੇ, ਲਾ ਦੇ, ਲਾ ਦੇ। ਜਿਹੜੀ ਮੋਟਰ ਸੜੀ ਸੀ, ਉਹ ਅੱਜ ਆਪਾਂ ਫਿੱਟ ਕਰ ਰਹੇ ਆਂ ਬੰਨ੍ਹ ਕੇ। ਸਾਡੇ ਪ੍ਰਭੂ ਜੀ ਲੱਗੇ ਹੋਏ ਨੇ। ਪ੍ਰਭੂ ਜੀ ਵੜ ਗਏ ਨੇ ਖੂਹੀ 'ਚ, ਪਤਾ ਨਹੀਂ ਕੀ ਲੱਭ ਰਹੇ ਨੇ।
ਹਾਂ, ਵੀਰ ਤਾਂ ਕੀ ਗਵਾਚਿਆ?
ਆਹ, ਤੁਹਾਡਾ ਕੀ, ਡੋਰੀ ਵੇਖ ਲਈਂ ਕਿਤੇ ਲੀਕ ਲੂਕ ਕਰਦੀ ਏ ਤੇ ਕੱਸਦੀ ਮਾੜੀ। ਸਾਨੂੰ ਨਾ ਵੜਨਾ ਪਵੇ ਹੁਣ ਥੱਲੇ। ਲਓ ਵੀ ਮਿੱਤਰੋ, ਆਹ ਫਲ ਕਿੰਨੇ ਕਿੰਨੇ ਖਾਧਾ ਵਾ? ਬਹੁਤ ਮਜ਼ਾ, ਪਰ ਹੁੰਦਾ ਅੱਜ ਕੱਲ੍ਹ ਦੇ ਦਿਨਾਂ 'ਚ ਹੀ ਏ। ਕਮੈਂਟ ਕਰਕੇ ਜ਼ਰੂਰ ਦੱਸਿਓ। ਮੱਕੀ ਵਾਲਾ ਇੱਕ ਇੱਕ ਵਾਰੀ ਹੋਰ ਵਾਹ ਕੇ ਕਰ ਦਾਂਗੇ, ਗਬਨ ਕਰ ਦਾਂਗੇ ਇਹਨੂੰ।
ਬੰਦੇ ਸਾਡੇ ਲੱਗੇ। ਲਓ ਜੀ, ਅੱਜ ਆਪਾਂ ਕਰਤਾ ਝੋਨਾ ਸਟਾਰਟ, 26 ਦੀ ਲਵਾਈ, 2288। ਲਓ ਵੀ ਮਿੱਤਰੋ, ਮੱਕੀ ਵਾਲਾ ਖੇਤ। ਪਹਿਲਾਂ ਪਾਣੀ ਛੱਡ ਕੇ ਰੂਟਾਵੇਟਰ ਮਾਰਿਆ ਸੀ, ਤੁਹਾਨੂੰ ਦਿਖਦਾ ਹੀ ਪਿਆ ਵਾ। ਤੇ ਆਹ ਹੁਣ ਉੱਪਰ ਦੋਹਰਾ ਮਾਰਿਆ ਵਾ। ਬਣ ਗਿਆ ਕਿ ਨਹੀਂ ਕੱਦ? ਮਾੜੇ ਮੋਟੇ ਪਰਾਂਦੇ ਦੇ ਲਮਕਦੇ ਹੀ ਰਹਿਣੇ ਆ। ਤੇ ਸਾਰਿਆਂ ਕਮੈਂਟ ਕਰਕੇ ਦੱਸਿਓ ਵੀ ਕਿਸੇ ਨੇ ਸਾੜਿਆ ਤੇ ਨਹੀਂ, ਸਭ ਨੇ ਵਿੱਚੇ ਹੀ ਵਾਹਿਆ ਨਾ। ਅੱਗ ਨਾ ਲਾਇਆ ਕਰੋ। ਬਾਕੀ ਕੰਮ ਰੂਟਾਵੇਟਰ ਹੀ ਕੱਢਦਾ ਇਹਦਾ, ਹੋਰ ਕੋਈ ਨਹੀਂ ਕਰ ਸਕਦਾ। ਤੇ ਬੰਦਾ ਆਪਾਂ ਬਣਾਉਣ ਡਿਆ, ਵੱਟ ਦੇ ਉੱਤੇ ਰੱਖਣ ਡਿਆ ਮਿੱਟੀ। ਥੱਕ ਜਾਂਦਾ ਇਹ ਵੀ ਬਸ ਛੇਤੀ ਹੋਈ। ਦੋ ਟੱਪੇ ਲਾਏਗਾ, 2 ਮਿੰਟ ਖਲੋਏਗਾ। ਇਹ ਹਾਲ ਏ ਸਾਡੀ ਨਵੀਂ ਜਵਾਨੀ ਦਾ। ਦੇਖਿਓ, ਦੇਖਿਓ। ਕੀ ਕਰਾਂਗੇ ਆਪਾਂ, ਕਿੱਦਾਂ ਅੱਗੇ ਵਧਾਂਗੇ? ਕੋਈ ਦੱਸਿਓ ਇਹਨਾਂ ਬਾਰੇ ਵੀ। ਕੰਮ ਕਰਕੇ ਨਵੀਂ ਪਨੀਰੀ ਰਾਜੀ ਨਹੀਂ। ਚਲੋ, ਜੀਂਦੇ ਵਸਦੇ ਰਹੋ। ਆਪਣੀ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਤੇ ਬਾਕੀ ਝੋਨੇ ਦਾ ਆਪਾਂ ਕਰਤੀ ਚਾਲੂ, 2288 ਦੀ ਲਵਾਈ ਚਾਲੂ ਕਰਤੀ ਹੈ, pr12688। ਉਹ ਲੱਗਣ ਡਿਆ ਵਾ, ਤੁਹਾਨੂੰ ਦਿਖਾ ਦੇਣਾ। ਆਹ ਲਾਉਣ ਡਿਆ, ਇਹ ਲੱਗ ਰਿਹਾ, ਆਹ ਲਾਉਣ ਡਿਆ। ਤੇ ਬੱਦਲ ਜੀ ਵੀ ਇੱਥੇ ਪੂਰੇ ਨੇ। ਆਹ ਜੇ ਖੱਤਾ ਨੀਵਾਂ ਜ਼ਿਆਦਾ ਤੇ ਆਪਾਂ ਲੰਮੇ ਦਾ ਹਿਸਾਬ ਕਿਤਾਬ ਕਰਦੇ ਆਂ, ਕਰਦੇ ਦਾ ਵੀ। ਬਾਕੀ ਚੱਲੀ ਜਾਣਾ ਕੰਮ ਵਾਹਿਗੁਰੂ। 26, ਇਹ ਚ 26 ਲਾਵਾਂਗੇ, ਮੱਕੀ ਵਾਲੇ 'ਚ ਸਾਰਾ 26 ਲੱਗੇਗਾ। 26 ਦੀ ਵੀ ਲਵਾਈ ਬਸ, ਕੱਦ ਹੋ ਗਿਆ ਹੈ ਮੱਕੀ ਵਾਲਾ, ਬਸ 26 ਦੀ ਲਵਾਈ ਚੱਲ। ਚਲੋ, ਜੀਂਦੇ ਵਸਦੇ ਰਹੋ, ਰੱਬ ਰਾਖਾ। ਜੌਂਡੀਅਰ ਤੇਲ ਦੀਆਂ ਤੇ ਘੁੱਟਾਂ ਭਰਦਾ ਹੈ ਮੇਰਾ ਵੀਰ, ਘੁੱਟਾਂ ਹੀ ਭਰਦਾ ਹੈ। ਜੀਂਦੇ ਵਸਦੇ ਰਹੋ, ਰੱਬ ਰਾਖਾ। ਮਿਲਦੇ ਆਂ ਅਗਲੀ। ਸਾਡੇ ਜੈਲੇ ਦੇ ਕੰਮ ਵੇਖ ਲਓ।
ਮੈਂ ਹਟਾ ਹੀ ਦੇ।
ਟਰੈਕਟਰ ਕਰਤਾ ਕਿ ਨਹੀਂ ਟੇਢਾ?
ਭਰਾ, ਬਣਾ ਲੈ, ਬਣਾ ਲੈ।
ਤੁਹਾਡੀ ਭੈਣ ਕੰਡੇ ਹੀ ਬੜੇ ਇਹਦੇ ਚ ਓਏ। ਕੱਦ ਜੇ ਕਰ। ਵੇਖ ਲਓ ਸਾਡੇ ਬੰਦਿਆਂ ਦੇ ਹਾਲ। ਹੁਣ ਵੇਖਿਓ ਹਾਂ, ਫਿਰ ਜੌਂਡੀਅਰ ਹੀ ਕੱਢੂ ਟਮਾਟਰੀ ਨੂੰ। ਚਲੋ, ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਆਪਾਂ ਮੈਂ ਕਿਹਾ ਨਿੱਕੀ ਜਿਹੀ ਕਲਿੱਪ ਐਡ ਕਰ ਦਈਏ ਕਿ ਵੀ ਸ਼ੁਗਲੇ ਮੇਲੇ ਵਾਲੀ, ਵੀ ਜ਼ਿਮੀਂਦਾਰਾਂ ਦੀ ਲਾਈਫ 'ਚ ਆਹ ਕੁਝ ਹੁੰਦਾ ਵਾ। ਖੁੱਭ ਗਿਆ ਕੱਢ ਲਿਆ, ਖੁੱਭ ਗਿਆ ਕੱਢ ਲਿਆ, ਖੁੱਭ ਗਿਆ ਕੱਢ ਲਿਆ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।